ਵੀਰੋ, ਸੇਵਾਵਾਂ ਬਹੁਤ ਹੁੰਦੀਆਂ ਨੇ ਗੁਰੂ ਘਰ ਦੇ ਵਿੱਚ। ਬਰਤਨ ਸਾਫ਼ ਕਰਨੇ, ਝਾੜੂ ਫੇਰਨਾ, ਸਰੋਵਰਾਂ ਦੀ ਸੇਵਾ ਕਰਨੀ, ਦਰਬਾਰ ਦੇ ਅੰਦਰ ਬਾਹਰ ਸਾਰੀਆਂ ਸੇਵਾਵਾਂ ਨੇ। ਪਰ ਸਭ ਤੋਂ ਔਖੀ ਜਿਹੜੀ ਸੇਵਾ ਹੈ ਨਾ, ਉਹ ਆਹ ਤੁਸੀਂ ਵੇਖ ਸਕਦੇ ਹੋ, ਜਿਹਦੇ ਵਿੱਚ ਬਹੁਤ ਜ਼ਿਆਦਾ ਖਤਰਾ ਵੀ ਹੈ। ਦੂਰੋਂ ਵੇਖ ਕੇ ਜੋ ਪੈਰ ਕੰਬਦੇ ਨੇ ਕਮਜ਼ੋਰ ਇਨਸਾਨ ਦੇ, ਕਿ ਇਹ ਵੀ ਸੇਵਾ ਹੁੰਦੀ ਹੈ ਇਸ ਤਰ੍ਹਾਂ ਦੀ। ਸੋ ਇਹ ਨੌਜਵਾਨ ਵੀਰ ਬਾਬਾ ਬਕਾਲਾ ਸਾਹਿਬ ਜੋ ਇਲੈਕਟ੍ਰੀਸ਼ਨ ਦਾ ਕੰਮ ਵੀ ਕਰਦੇ ਨੇ, ਸੇਵਾਵਾਂ ਵੀ ਕਰਦੇ ਨੇ। ਸੋ ਵੇਖੋ ਕਿੰਨੀ ਹਾਈਟ ਤੇ ਜਾ ਕੇ ਜੋ ਉੱਪਰ ਸਾਫ਼ ਸਫਾਈ ਕਰ ਰਹੇ ਨੇ। ਨਾਲ ਹੀ ਜੋੜ ਮੇਲੇ ਦੇ ਸੰਬੰਧ ਵਿੱਚ ਜੋ ਲਾਈਟਾਂ ਆਦਿਕ ਨੇ, ਉਹ ਵੀਰ ਇਸੇ ਤਰ੍ਹਾਂ ਲਾਉਂਦੇ ਨੇ। ਬਾਬਾ ਬਕਾਲਾ ਸਾਹਿਬ ਵਿਖੇ ਜੋ ਵੱਡੇ ਵੱਡੇ ਸਥਾਨ ਨੇ, ਭੋਰਾ ਸਾਹਿਬ ਦੇ ਸਥਾਨ, ਹੋਰ ਸਥਾਨ ਸਾਰੇ ਜਿੱਥੇ ਗੁੰਮਟ ਬਣੇ ਨੇ ਅਤੇ ਗੁੰਮਟ ਦੇ ਉੱਪਰ ਜੋ ਲੋਹੇ ਦੀਆਂ ਪੌੜੀਆਂ ਚੜ੍ਹਾਈਆਂ ਜਾਂਦੀਆਂ ਨੇ, ਇਹਨਾਂ ਪੌੜੀਆਂ ਦੇ ਉੱਪਰ ਚੜ੍ਹ ਕੇ ਜਿੱਥੇ ਸਾਲਾਨਾ ਮੇਲੇ, ਕੋਈ ਦਿਨ ਦਿਹਾੜ, ਮੱਸਿਆ, ਪੁੰਨਿਆ ਆਦਿਕ ਤੇ ਚੜ੍ਹ ਕੇ ਜੋ ਲਾਈਟਾਂ ਲਾਈ ਜਾਂ ਲਾਈਆਂ ਜਾਂਦੀਆਂ ਨੇ, ਜੋ ਸ਼ਰਧਾਲੂਆਂ ਦੀ ਸ਼ਰਧਾ ਨੂੰ ਵਧਾਉਂਦੀਆਂ ਨੇ, ਆਪਣੇ ਵੱਲ ਖਿੱਚ ਪੈਦਾ ਕਰਦੀਆਂ ਹਨ। ਸੋ ਇਸ ਦੇ ਨਾਲ ਇਹ ਵੀ ਦੱਸ ਦਈਏ ਕਿ ਜੋ ਰੋਜ਼ਾਨਾ ਦੀ ਤਰ੍ਹਾਂ ਇੱਕ ਬਲਬ ਜਾਂ ਹੋਰ ਲਾਈਟ ਉੱਪਰ ਲੱਗੀ ਹੁੰਦੀ ਹੈ, ਉਹਦਾ ਰੱਖ ਰਖਾਅ ਵੀ ਇਹਨਾਂ ਵੀਰਾਂ ਦੇ ਹੱਥ ਵਿੱਚ ਹੀ ਹੁੰਦਾ ਹੈ। ਸੋ ਮੈਂ ਬੇਨਤੀ ਕਰਨਾ ਚਾਹੁੰਦਾ ਇਹਨਾਂ ਵੀਰਾਂ ਨੂੰ ਵੀ ਕਿ ਬਿਲਕੁਲ ਭਈ ਸੇਫਟੀ ਦੇ ਨਾਲ, ਬੜੇ ਧਿਆਨ ਦੇ ਨਾਲ ਜਿਹੜਾ ਆਪਣਾ ਬਚਾਅ ਕਰਦੇ ਹਾਂ, ਇਹ ਸੇਵਾ ਜਿਹੜੀ ਹੈ ਕਰਨੀ ਚਾਹੀਦੀ ਹੈ, ਕਿਉਂਕਿ ਆਮ ਇਨਸਾਨ ਦਾ ਕੰਮ ਨਹੀਂ, ਹਰ ਕੋਈ ਨਹੀਂ ਕਰ ਸਕਦਾ। ਇਸ ਗੁੰਮਟ ਨੂੰ ਧੋਣਾ, ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਵੀ ਆਪਾਂ ਵੇਖ ਲਈਏ ਤੇ ਵੀਰੋ, ਉਹ ਗੁੰਮਟ ਦੇ ਉੱਪਰ ਜੋ ਸੋਨੇ ਦੀ ਸੇਵਾ ਚੱਲਦੀ ਹੈ, ਬੜੇ ਹੀ ਹਿਸਾਬ ਦੇ ਨਾਲ, ਬੜੇ ਤਰੀਕੇ ਨਾਲ, ਜੁਗਤੀ ਨਾਲ ਇਹ ਸੇਵਾ ਹੁੰਦੀ ਹੈ। ਸੋ ਇੱਥੇ ਵੀ ਮੈਂ ਵੀਰਾਂ ਨੂੰ ਬੇਨਤੀ ਕਰਨੀ ਚਾਹੁੰਦਾ Sikh jiwan jach Baba Bakala Sahib registered Punjab ਵੱਲੋਂ ਕਿ ਜਦੋਂ ਵੀ ਭਈ ਇਹੋ ਜਿਹੀ ਸੇਵਾ ਕਰਨੀ, ਇੱਕ ਤੇ ਅਣਜਾਣ ਵਿਅਕਤੀ ਨਹੀਂ ਹੋਵੇ, ਦੂਸਰਾ ਜਿਸ ਨੇ ਵੀ ਭਈ ਇਹ ਸੇਵਾ ਕਰਨੀ, ਬਿਲਕੁਲ ਆਪਣੇ ਧਿਆਨ ਦੇ ਨਾਲ ਸਾਵਧਾਨ ਹੋ ਕਰਕੇ ਆਪਣਾ ਪੂਰਾ ਯਤਨ ਲਾ ਕੇ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਅਣਸੁਖਾਵਾ ਜਿਹੜਾ ਕਾਰਜ ਨਾ ਹੋਵੇ, ਕੋਈ ਇਹੋ ਜਿਹੀ ਘਟਨਾ ਨਾ ਵਾਪਰੇ, ਤੇ ਜਿਹਨੇ ਸੇਵਾ ਕਰਨੀ ਪਈ ਉਹ ਕਰੇ ਜੋ ਕਰਦਾ ਰਿਹਾ, ਜਿਹਨੇ ਵੇਖਿਆ, ਜਿਹਨੇ ਸਿੱਖਿਆ।
ਹੋਰ ਐਵੇਂ ਕਿਸੇ ਮਨੁੱਖ ਦਾ ਕੰਮ ਨਹੀਂ। ਸੋ ਇਸ ਵੀਰ ਨੂੰ ਅਸੀਂ ਚੜ੍ਹਦੀ ਕਲਾ ਦਾ ਪ੍ਰਤੀਕ ਮੰਨਦੇ। ਸਤਿਗੁਰੂ ਮਹਾਰਾਜ ਨੂੰ ਤੰਦਰੁਸਤੀ ਬਖਸ਼ਣ, ਇਸੇ ਤਰ੍ਹਾਂ ਆਪਣੇ ਦਰ ਦੀਆਂ ਸੇਵਾਵਾਂ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।